Diljit ਭਾਜੀ ਨੂੰ ਮੈਂ ਇੱਕ ਗੱਲ ਕਹਿਣਾ ਚਾਹਣਾ। ਭਾਜੀ ਨੇ ਥੋੜੇ ਦਿਨ ਪਹਿਲਾਂ ਕਿਹਾ ਸੀਗਾ ਸਟੇਜ ਤੇ ਚੜ੍ਹ ਕੇ ਵੀ ਕਰਨ ਤੇ ਏਪੀ ਦੋ ਬਾਈ ਸਾਡੇ ਟੂਰ ਸਟਾਰਟ ਕਰਨ ਲੱਗੇ ਆ।
मेरे और दो भाइयों ने टूर शुरू किया है, करण औजला और AP Dhillon ने, उनके लिए भी बेस्ट ऑफ लक।
ਮੈਂ ਭਾਜੀ ਨੇ ਕੋਈ ਗੱਲ ਕਹਿਣੀ, ਮੈਨੂੰ ਇੰਸਟਾਗ੍ਰਾਮ ਤੇ ਪਹਿਲਾਂ ਅਨਬਲੌਕ ਤੇ ਕਰ ਦਿਓ ਫਲਾਈਟ ਲੈਣ ਤੋਂ ਪਹਿਲਾਂ। ਪਹਿਲਾਂ ਮੈਨੂੰ ਅਨਬਲੌਕ ਕਰੋ, ਫੇਰ ਗੱਲ ਕਰਿਓ ਮੇਰੇ ਨਾਲ ਆ ਕੇ।
ਅਕਸਰ ਹੀ ਦੇਖਿਆ ਜਾਂਦਾ ਹੈ ਕਿ ਸਿੰਗਰਸ ਦੇ ਵੱਲੋਂ ਆਪਣੇ ਗੀਤਾਂ ਦੇ ਵਿੱਚ ਜਾਂ ਫਿਰ ਲਾਈਵ ਸ਼ੋਜ਼ ਦੇ ਵਿੱਚ ਇੱਕ ਦੂਜੇ ਨੂੰ ਰਿਪਲਾਈ ਕੀਤਾ ਜਾਂਦਾ ਹੈ। ਇਸੇ ਵਿਚਾਲੇ ਸੋਸ਼ਲ ਮੀਡੀਆ ਤੇ ਇੱਕ Controversy ਚੱਲ ਰਹੀ ਹੈ Diljit ਦੋਸਾਂਝ ਅਤੇ AP Dhillon ਦੀ। ਤੁਹਾਨੂੰ ਦੱਸ ਦਈਏ ਕਿ Diljit ਦੋਸਾਂਝ ਦੇ ਵੱਲੋਂ ਆਪਣੇ ਸ਼ੋਅ ਦੇ ਵਿੱਚ ਕਿਹਾ ਗਿਆ ਸੀ ਕਿ ਮੇਰੇ ਦੋ ਭਰਾਵਾਂ ਨੇ ਟੂਰ ਸ਼ੁਰੂ ਕੀਤਾ ਹੈ, ਉਹਨਾਂ ਨੂੰ ਮੇਰੇ ਵੱਲੋਂ ਸ਼ੁਭਕਾਮਨਾਵਾਂ। ਇਸ ਤੋਂ ਬਾਅਦ AP Dhillon ਨੇ ਆਪਣੇ ਸ਼ੋਅ ਦੇ ਵਿੱਚ Diljit ਨੂੰ ਰਿਪਲਾਈ ਦਿੰਦੇ ਹੋਏ ਫੇਕ ਕਿਹਾ ਸੀ ਅਤੇ ਕਿਹਾ ਸੀ ਕਿ ਮੈਂ Diljit ਭਾਜੀ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਹਾਂ, ਪਹਿਲਾਂ ਮੈਨੂੰ ਅਨਬਲੌਕ ਤਾਂ ਕਰੋ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਬਾਦਸ਼ਾਹ ਦੇ ਵੱਲੋਂ ਵੀ ਆਪਣਾ ਰਿਪਲਾਈ ਦਿੱਤਾ ਗਿਆ ਸੀ। ਹੁਣ ਇਹਨਾਂ ਸਭ ਤੋਂ ਬਾਅਦ ਗੀਤਕਾਰ ਬੰਟੀ ਬੈਂਸ ਦੇ ਵੱਲੋਂ ਵੀ ਆਪਣਾ ਇੱਕ ਬਿਆਨ ਸਾਂਝਾ ਕੀਤਾ ਗਿਆ। ਉਹਨਾਂ ਨੇ ਇੱਕ ਪੋਸਟ ਸਾਂਝੀ ਕਰਦੇ ਹੋਏ ਲਿਖਿਆ ਹੈ ਕਿ Diljit ਦੋਸਾਂਝ, AP Dhillon, Karan Aujla, Honey Singh ਅਤੇ ਬਾਦਸ਼ਾਹ, ਇਹ ਸਾਰੇ ਆਰਟਿਸਟ ਤਾਂ ਹੈਗੇ ਐ, ਮਿਹਨਤੀ ਵੀ ਹੈਗੇ ਐ, ਦਿਲ ਦੇ ਐਨੇ ਪਿਓਰ ਨੇ, ਇਹ ਤਾਂ ਮੈਂ ਜਾਣ ਸਕਦਾ ਹਾਂ ਕਿਉਂਕਿ ਮੈਂ ਸਾਰਿਆਂ ਨੂੰ ਬਹੁਤ ਨੇੜੇ ਤੋਂ ਦੇਖਿਆ। ਇਹਨਾਂ ਸਭ ਦਾ ਅੰਦਰ ਜਵਾਕਾਂ ਵਰਗਾ ਏ। ਰਾਜ ਬਰਾੜ ਬਾਈ ਕਹਿੰਦੇ ਹੁੰਦੇ ਸੀ, ਜਿਹੜਾ ਬੰਦਾ ਸਾਡੇ ਕਲਾਕਾਰਾਂ ਦੇ ਆਲੇ ਦੁਆਲੇ ਐਦਾਂ ਦਾ ਹੁੰਦਾ ਜਿਹੜਾ ਨਾ ਗਾਉਂਦਾ ਹੁੰਦਾ, ਨਾ ਲਿਖਦਾ ਹੁੰਦਾ, ਨਾ ਮਿਊਜ਼ਿਕ ਪ੍ਰੋਡਿਊਸਰ ਹੁੰਦਾ, ਉਹ ਸਾਡੇ ਕਲਾਕਾਰਾਂ ਦੇ ਵਿੱਚ ਮਿਸਅੰਡਰਸਟੈਂਡਿੰਗ ਕ੍ਰੀਏਟ ਕਰਦਾ ਏ। ਪਹਿਲਾਂ ਵੀ ਇਹੀ ਹੁੰਦਾ ਆਇਆ, ਹੁਣ ਵੀ ਇਹੀ ਹੋ ਰਿਹਾ। ਸੋ ਇਹੋ ਜਿਹੇ ਲੋਕਾਂ ਦੀਆਂ ਗੱਲਾਂ ਤੋਂ ਬਚ ਕੇ, ਮੈਨੂੰ ਯੂਨੀਵਰਸ ਤੇ ਪੂਰਾ ਯਕੀਨ ਹੈ ਇਹ ਸਾਰੇ ਜਲਦ ਇੱਕ ਪਲੇਟਫਾਰਮ ਤੇ ਹੋਣਗੇ ਫੋਰ ਪੰਜਾਬੀ ਮਿਊਜ਼ਿਕ, ਪੰਜਾਬੀਅਤ ਅਤੇ ਪੰਜਾਬੀ ਲਈ। ਆਈ ਲਵ you ਵੀਰਿਓ, ਪਲੀਜ਼ ਤੁਸੀਂ ਸਾਰੇ ਇਕੱਠੇ ਰਹੋ, ਅਸੀਂ ਸਾਰੇ ਇੱਕ ਹਾਂ। ਵਰਲਡ ਨੂੰ ਦਿਖਾਓ ਪੰਜਾਬੀ ਮਿਊਜ਼ਿਕ, ਪੰਜਾਬੀਆਂ ਦੀ ਪਾਵਰ।
Diljit ਭਾਜੀ ਨੂੰ ਮੈਂ ਇੱਕ ਗੱਲ ਕਹਿਣਾ ਚਾਹਣਾ। ਭਾਜੀ ਨੇ ਥੋੜੇ ਦਿਨ ਪਹਿਲਾਂ ਕਿਹਾ ਸੀਗਾ ਸਟੇਜ ਤੇ ਚੜ੍ਹ ਕੇ ਵੀ ਕਰਨ ਤੇ ਏਪੀ ਦੋ ਬਾਈ ਸਾਡੇ ਟੂਰ ਸਟਾਰਟ ਕਰਨ ਲੱਗੇ ਆ।
मेरे और दो भाइयों ने टूर शुरू किया है, करण औजला और AP Dhillon ने, उनके लिए भी बेस्ट ऑफ लक।
ਮੈਂ ਭਾਜੀ ਨੇ ਕੋਈ ਗੱਲ ਕਹਿਣੀ, ਮੈਨੂੰ ਇੰਸਟਾਗ੍ਰਾਮ ਤੇ ਪਹਿਲਾਂ ਅਨਬਲੌਕ ਤੇ ਕਰ ਦਿਓ ਫਲਾਈਟ ਲੈਣ ਤੋਂ ਪਹਿਲਾਂ। ਪਹਿਲਾਂ ਮੈਨੂੰ ਅਨਬਲੌਕ ਕਰੋ, ਫੇਰ ਗੱਲ ਕਰਿਓ ਮੇਰੇ ਨਾਲ ਆ ਕੇ।
ਅਕਸਰ ਹੀ ਦੇਖਿਆ ਜਾਂਦਾ ਹੈ ਕਿ ਸਿੰਗਰਸ ਦੇ ਵੱਲੋਂ ਆਪਣੇ ਗੀਤਾਂ ਦੇ ਵਿੱਚ ਜਾਂ ਫਿਰ ਲਾਈਵ ਸ਼ੋਜ਼ ਦੇ ਵਿੱਚ ਇੱਕ ਦੂਜੇ ਨੂੰ ਰਿਪਲਾਈ ਕੀਤਾ ਜਾਂਦਾ ਹੈ। ਇਸੇ ਵਿਚਾਲੇ ਸੋਸ਼ਲ ਮੀਡੀਆ ਤੇ ਇੱਕ Controversy ਚੱਲ ਰਹੀ ਹੈ Diljit ਦੋਸਾਂਝ ਅਤੇ AP Dhillon ਦੀ। ਤੁਹਾਨੂੰ ਦੱਸ ਦਈਏ ਕਿ Diljit ਦੋਸਾਂਝ ਦੇ ਵੱਲੋਂ ਆਪਣੇ ਸ਼ੋਅ ਦੇ ਵਿੱਚ ਕਿਹਾ ਗਿਆ ਸੀ ਕਿ ਮੇਰੇ ਦੋ ਭਰਾਵਾਂ ਨੇ ਟੂਰ ਸ਼ੁਰੂ ਕੀਤਾ ਹੈ, ਉਹਨਾਂ ਨੂੰ ਮੇਰੇ ਵੱਲੋਂ ਸ਼ੁਭਕਾਮਨਾਵਾਂ। ਇਸ ਤੋਂ ਬਾਅਦ AP Dhillon ਨੇ ਆਪਣੇ ਸ਼ੋਅ ਦੇ ਵਿੱਚ Diljit ਨੂੰ ਰਿਪਲਾਈ ਦਿੰਦੇ ਹੋਏ ਫੇਕ ਕਿਹਾ ਸੀ ਅਤੇ ਕਿਹਾ ਸੀ ਕਿ ਮੈਂ Diljit ਭਾਜੀ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਹਾਂ, ਪਹਿਲਾਂ ਮੈਨੂੰ ਅਨਬਲੌਕ ਤਾਂ ਕਰੋ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਬਾਦਸ਼ਾਹ ਦੇ ਵੱਲੋਂ ਵੀ ਆਪਣਾ ਰਿਪਲਾਈ ਦਿੱਤਾ ਗਿਆ ਸੀ। ਹੁਣ ਇਹਨਾਂ ਸਭ ਤੋਂ ਬਾਅਦ ਗੀਤਕਾਰ ਬੰਟੀ ਬੈਂਸ ਦੇ ਵੱਲੋਂ ਵੀ ਆਪਣਾ ਇੱਕ ਬਿਆਨ ਸਾਂਝਾ ਕੀਤਾ ਗਿਆ। ਉਹਨਾਂ ਨੇ ਇੱਕ ਪੋਸਟ ਸਾਂਝੀ ਕਰਦੇ ਹੋਏ ਲਿਖਿਆ ਹੈ ਕਿ Diljit ਦੋਸਾਂਝ, AP Dhillon, Karan Aujla, ਹਨੀ ਸਿੰਘ ਅਤੇ ਬਾਦਸ਼ਾਹ। ਇਹ ਸਾਰੇ ਆਰਟਿਸਟ ਤਾਂ ਹੈਗੇ ਐ, ਮਿਹਨਤੀ ਵੀ ਹੈਗੇ ਐ, ਦਿਲ ਦੇ ਐਨੇ ਪਿਓਰ ਨੇ, ਇਹ ਤਾਂ ਮੈਂ ਜਾਣ ਸਕਦਾ ਹਾਂ ਕਿਉਂਕਿ ਮੈਂ ਸਾਰਿਆਂ ਨੂੰ ਬਹੁਤ ਨੇੜੇ ਤੋਂ ਦੇਖਿਆ। ਇਹਨਾਂ ਸਭ ਦਾ ਅੰਦਰ ਜਵਾਕਾਂ ਵਰਗਾ ਏ। ਰਾਜ ਬਰਾੜ ਬਾਈ ਕਹਿੰਦੇ ਹੁੰਦੇ ਸੀ, ਜਿਹੜਾ ਬੰਦਾ ਸਾਡੇ ਕਲਾਕਾਰਾਂ ਦੇ ਆਲੇ ਦੁਆਲੇ ਐਦਾਂ ਦਾ ਹੁੰਦਾ ਜਿਹੜਾ ਨਾ ਗਾਉਂਦਾ ਹੁੰਦਾ, ਨਾ ਲਿਖਦਾ ਹੁੰਦਾ, ਨਾ ਮਿਊਜ਼ਿਕ ਪ੍ਰੋਡਿਊਸਰ ਹੁੰਦਾ, ਉਹ ਸਾਡੇ ਕਲਾਕਾਰਾਂ ਦੇ ਵਿੱਚ ਮਿਸਅੰਡਰਸਟੈਂਡਿੰਗ ਕ੍ਰੀਏਟ ਕਰਦਾ ਏ। ਪਹਿਲਾਂ ਵੀ ਇਹੀ ਹੁੰਦਾ ਆਇਆ, ਹੁਣ ਵੀ ਇਹੀ ਹੋ ਰਿਹਾ। ਸੋ ਇਹੋ ਜਿਹੇ ਲੋਕਾਂ ਦੀਆਂ ਗੱਲਾਂ ਤੋਂ ਬਚ ਕੇ, ਮੈਨੂੰ ਯੂਨੀਵਰਸ ਤੇ ਪੂਰਾ ਯਕੀਨ ਹੈ ਇਹ ਸਾਰੇ ਜਲਦ ਇੱਕ ਪਲੇਟਫਾਰਮ ਤੇ ਹੋਣਗੇ ਫੋਰ ਪੰਜਾਬੀ ਮਿਊਜ਼ਿਕ, ਪੰਜਾਬੀਅਤ ਅਤੇ ਪੰਜਾਬੀ ਲਈ। ਆਈ ਲਵ you ਵੀਰਿਓ, ਪਲੀਜ਼ ਤੁਸੀਂ ਸਾਰੇ ਇਕੱਠੇ ਰਹੋ, ਅਸੀਂ ਸਾਰੇ ਇੱਕ ਹਾਂ। ਵਰਲਡ ਨੂੰ ਦਿਖਾਓ ਪੰਜਾਬੀ ਮਿਊਜ਼ਿਕ, ਪੰਜਾਬੀਆਂ ਦੀ ਪਾਵਰ।